ਲੋਕ ਸਭਾ ਇਲੈਕਸ਼ਨਸ ਦੇ ਨਤੀਜਿਆਂ ਤੋਂ ਬਾਅਦ ਇੱਕ ਵਾਰ ਫਿਰ ਤੋਂ ਚਰਚਾ ਹੈ ਕਿ ਸਰਕਾਰ ਕਿਸ ਦੀ ਬਣਨੀ ਹੈ, ਤਾਂ ਇਸ ਵਿੱਚ BJP ਨੂੰ ਕਿੰਨਾ ਮੁਨਾਫਾ ਹੋਇਆ ਵੋਟਾਂ ਦੇ ਵਿੱਚ, ਕਿਉਂਕਿ ਇਸ ਵਾਰ ਚੈਲੰਜ ਸੀ, ਇਕੱਲੀ ਲੜੀ ਹੈ ਪੂਰੇ punjab ਦੇ ਵਿੱਚ, ਪਿਛਲੀ ਵਾਰ ਗੱਠਜੋੜ ਸੀ। ਲੇਕਿਨ ਹੁਣ ਇਸ ਬਾਰੇ ਗੱਲਬਾਤ ਕਰਦੇ ਹਾਂ, Vineet Joshi state media head ਨੇ। ਜੋਸ਼ੀ ਜੀ, ਕਿਸ ਤਰੀਕੇ ਨਾਲ ਦੇਖਦੇ ਹੋ, ਕਿੰਨਾ ਕੁ ਵੋਟ ਪਰਸੈਂਟੇਜ ਦਾ ਫਰਕ ਪਿਆ ਹੈ ਔਰ ਇਕੱਲੇ ਲੜਨ ਨਾਲ ਕਿੰਨਾ ਕੁ ਮੁਸ਼ਕਲਾਂ ਆਈਆਂ ਜਾਂ ਕਿਸ ਚੈਲੰਜਸ ਦੇਖਣੇ ਪਏ?
ਦੇਖੋ, ਭਾਰਤੀ ਜਨਤਾ ਪਾਰਟੀ ਨੇ ਲੰਬੇ ਵਕਫੇ ਬਾਅਦ 2022 ਚ 117 ਵਿਧਾਨ ਸਭਾ ਚੋਣ ਲੜੀ ਔਰ ਜਿੰਨਾ ਕੁ ਮੈਂ punjab ਵਿੱਚ ਐਕਟਿਵ ਹਾਂ BJP 'ਚ, ਮੇਰੇ ਵੀ ਹੋਸ਼ ਟਾਈਮ 'ਚ ਪਹਿਲੀ ਵਾਰ ਹੈ ਕਿ ਅਸੀਂ 13 ਲੋਕ ਸਭਾ ਦੇ ਉੱਪਰ ਚੋਣਾਂ 2024 ਚ ਆ ਕੇ ਲੜੀਆਂ। ਤੇ ਭਾਰਤੀ ਜਨਤਾ ਪਾਰਟੀ ਦੀ ਕਾਰਗੁਜ਼ਾਰੀ ਦਾ ਮੁੱਲਾਂਕਣ ਜਿਹੜਾ ਹੈ, 2022 ਦੀਆਂ ਜਿਹੜੀ ਵੋਟਾਂ ਪਈਆਂ, ਉਹਦਾ 2024 ਚ ਉਹਦੇ ਨਾਲ ਕੰਪੈਰੀਟਿਵ ਐਨਾਲਿਸਿਸ ਹੋਣਾ ਚਾਹੀਦਾ। ਹੁਣ ਕੰਪੈਰੀਟਿਵ ਮੈਂ ਇਸ ਲਈ ਕਹਿਣਾ, ਜਿਵੇਂ ਅਨੰਦਪੁਰ ਸਾਹਿਬ ਲੋਕ ਸਭਾ ਹੈ, ਇਹਦੇ ਅੰਦਰ ਜਿਹੜੀਆਂ 9 ਵਿਧਾਨ ਸਭਾ ਆਉਂਦੀਆਂ ਤੇ 9 ਵਿਧਾਨ ਸਭਾ 'ਚ 2022 ਜੋ ਵੋਟ ਪਈ ਉਹਦਾ ਟੋਟਲ ਕਰ ਲਓ ਤੇ ਹੁਣ ਇਹਦਾ ਟੋਟਲ ਕਰ ਲਓ, ਤੇ ਜੇ ਸਾਡੀ ਵੋਟ ਵਧੀ ਹੈ ਤੇ ਸਾਡਾ ਲੋਕਾਂ ਦਾ ਵਿਸ਼ਵਾਸ ਵਧਿਆ, ਜੇ ਘਟੀ ਹੈ ਤੇ ਘਟਿਆ। ਕੰਪੈਰੀਟਿਵ ਐਨਾਲਿਸਿਸ ਬੜਾ ਸਾਫ਼ ਔਰ ਸਪਸ਼ਟ ਸ਼ੋ ਕਰ ਰਿਹਾ ਕਿ ਭਾਰਤੀ ਜਨਤਾ ਪਾਰਟੀ ਦੇ ਵੋਟ ਸ਼ੇਅਰ 'ਚ 200% ਦਾ ਇਜ਼ਾਫਾ ਹੋਇਆ। ਇੰਨਾ ਹੀ ਨਹੀਂ ਹੈ, ਭਾਰਤੀ ਜਨਤਾ ਪਾਰਟੀ ਦੇ ਵੋਟ ਸ਼ੇਅਰ 'ਚ ਇਜ਼ਾਫਾ ਹੋਇਆ, punjab ਦੇ ਅੰਦਰ 13 ਲੋਕ ਸਭਾ ਵਿੱਚੋਂ 12 ਲੋਕ ਸਭਾ ਦੇ ਅੰਦਰ BJP ਦੀ ਵੋਟ ਸ਼ੇਅਰ ਵਧਿਆ, ਜਿਸ 'ਚ ਘਟਿਆ ਵੀ ਉਹ ਸਿਰਫ 12,000 ਵੋਟ ਸ਼ੇਅਰ ਹੈ, ਕੋਈ ਲੰਬਾ ਚੌੜਾ ਨਹੀਂ, ਪਰ ਜੇ ਮੈਨੂੰ ਮੰਨ ਵੀ ਲਓ ਤਾਂ ਵੀ 12 'ਚ ਵਧਿਆ। ਉਹਦੇ ਉਲਟ ਜਿਹੜੀ punjab ਦੀ ਪਾਰਟੀ ਜਿਹੜੀ ਰਾਜ ਕਰ ਰਹੀ ਹੈ, ਜਿਹੜਾ ਕਹਿੰਦੀ ਹੈ ਅਸੀਂ ਲੋਕ ਪੱਖੀ ਹਾਂ, ਜਿਹੜਾ ਕਹਿੰਦੇ ਅਸੀਂ ਜਿਹੜਾ ਹੈਗਾ ਇੱਕ ਕੱਟੜ ਇਮਾਨਦਾਰ ਹਾਂ, ਆਮ ਆਦਮੀ ਪਾਰਟੀ, ਉਹਨਾਂ ਦੀ ਜਿਹੜੀ ਪਾਰਟੀ ਹੈ ਉਹਦੀ 13 ਦੀ 13 ਲੋਕ ਸਭਾ ਦੇ ਅੰਦਰ ਵੋਟ ਸ਼ੇਅਰ ਬੁਰੀ ਤਰ੍ਹਾਂ ਥੱਲੇ ਗਿਰਿਆ। ਕਾਂਗਰਸ ਆਪਣੇ ਮੁੱਖ ਵਿਪਕਸ਼ੀ ਦਲ ਕਹਿ ਰਿਹਾ ਔਰ ਕਾਂਗਰਸ ਦੀ ਜਿਹੜਾ ਹੈ 7 ਲੋਕ ਸਭਾ ਦੇ ਅੰਦਰ ਵੋਟ ਸ਼ੇਅਰ ਥੱਲੇ ਗਿਆ। ਔਰ ਸ਼੍ਰੋਮਣੀ ਅਕਾਲੀ ਦਲ ਜਿਹੜੇ ਆਪਣੇ ਨੂੰ ਪੰਥਕ ਪਾਰਟੀ ਕਹਾਂਦੇ ਨੇ ਔਰ ਜਿਨ੍ਹਾਂ ਦੇ ਕੁਝ ਬੁਲਾਰੇ ਬੜੇ ਅਹੰਕਾਰ ਤੇ ਟੀਵੀ ਚੈਨਲ 'ਤੇ ਬੋਲਦੇ ਨੇ, ਉਹ ਸ਼੍ਰੋਮਣੀ ਅਕਾਲੀ ਦਲ ਸਿਰਫ ਇੱਕ ਲੋਕ ਸਭਾ 'ਚ ਵੋਟ ਸ਼ੇਅਰ ਵਧਿਆ, 12 'ਚ ਥੱਲੇ ਗਿਆ। ਤੇ ਜੇ ਪੂਰੇ ਵੋਟ ਸ਼ੇਅਰ ਦਾ ਤੁਸੀਂ ਮੁੱਲਾਂਕਣ ਕਰੋ ਤਾਂ ਭਾਰਤੀ ਜਨਤਾ ਪਾਰਟੀ ਇੱਕ ਪਾਰਟੀ ਦੇ ਤੌਰ ਤੇ ਜਿਹੜੀ ਉੱਭਰੀ ਹੈ, ਜਿਹਨੂੰ ਲੋਕਾਂ ਨੇ ਵਿਸ਼ਵਾਸ ਪ੍ਰਗਟਾਇਆ ਔਰ ਉਮੀਦ ਹੈ ਕਿ ਵੀ 2027 'ਚ ਵੀ ਅਸੀਂ ਜਿਵੇਂ 2 ਸਾਲ ਮਿਹਨਤ ਕਰਾਂਗੇ, ਉਹਦੇ ਕਰਕੇ ਸਾਨੂੰ punjab 'ਚ ਸੇਵਾ ਦਾ ਮੌਕਾ ਦੇਣਗੇ। Punjab 'ਚ ਮੈਂ ਇੱਕ ਗੱਲ ਅੱਗੇ ਕਹਿ, punjab 'ਚ ਸੰਦੀਪ ਪਾਠਕ ਜੀ ਆਏ ਸੀ। ਸੰਦੀਪ ਪਾਠਕ ਜੀ ਨੇ ਪ੍ਰੈਸ ਕਾਨਫਰੰਸ ਕੀਤੀ। ਪ੍ਰੈਸ ਕਾਨਫਰੰਸ ਕਰਕੇ ਉਹਨਾਂ ਨੇ ਕਿਹਾ ਕਿ ਸਾਡੀ ਕਾਰਗੁਜ਼ਾਰੀ 2019 ਦੇ ਮੁਕਾਬਲੇ 2024 'ਚ ਇਸ ਤਰ੍ਹਾਂ ਹੈ। ਪਾਠਕ ਸਾਹਿਬ, ਜਦ ਤੁਸੀਂ 2022 ਦਾ ਰਿਜ਼ਲਟ ਆਇਆ ਸੀ, punjab 'ਚ ਤੁਹਾਡੀ ਸਰਕਾਰ ਬਣੀ ਸੀ, ਤੁਸੀਂ ਦੱਸੇ 2019 ਇੰਨੀ ਵੋਟ ਪਈ, 2022 ਨਹੀਂ ਪਈ, ਸਾਡੇ ਵੋਟਾਂ ਵੱਧ ਗਈਆਂ। ਤੇ ਜੇ 2022 ਦੀ ਵਿਧਾਨ ਸਭਾ ਚੋਣਾਂ 'ਚ 2019 ਦੀ ਲੋਕ ਸਭਾ ਨਾਲ ਚ ਮੁੱਲਾਂਕਣ ਕੰਪੈਰੀਟਿਵ ਐਨਾਲਿਸਿਸ ਕਰਦੇ ਸੀ, ਤੇ ਫਿਰ 2022 ਦੀ ਵਿਧਾਨ ਸਭਾ ਨਾਲ ਹੁਣ 2024 ਦਾ ਜਿਹੜਾ ਹੈਗਾ ਹੋਣਾ। ਔਰ ਵੈਸੇ ਵੀ ਆਪ ਜੀ ਦੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਜਿਹੜੇ ਲਗਾਤਾਰ ਸੱਚ ਨਾਲ ਤੇ ਝੂਠ ਬੋਲਦੇ ਨੇ, ਭਗਵੰਤ ਮਾਨ ਸਾਹਿਬ ਨੇ ਵੀ ਕਿਹਾ ਸੀ ਮੇਰੇ ਕੰਮ ਦੇ ਸਦਕਾ ਲੋਕ ਮੈਨੂੰ ਵੋਟ ਦੇਣਗੇ, ਮੇਰੇ ਚੰਗੇ ਕੰਮਾਂ ਕਰਕੇ ਵੋਟ ਦੇਣਗੇ, ਤਾਂ ਲੋਕਾਂ ਨੇ ਫਤਵਾ ਦੇਤਾ।
13 ਜ਼ੀਰੋ ਨਹੀਂ ਕੀਤਾ, 13 ਦਾ ਇੱਕ ਡੰਡਾ ਸੁੱਟਤਾ, 3 ਤੁਹਾਨੂੰ ਦੇਤੀਆਂ, ਬਾਕੀ ਦੀ ਥਾਂ ਤੇ ਤੁਹਾਨੂੰ ਜ਼ੀਰੋ ਕਰਤਾ।
ਜੋਸ਼ੀ ਜੀ, ਜਿਸ ਤਰੀਕੇ ਨਾਲ ਪੰਜਾਬ 'ਚ ਮੌਜੂਦਾ ਸਰਕਾਰ ਹੈ, ਸੋ ਕਿੰਨੇ ਕੁ ਵਾਅਦੇ ਇਹਨਾਂ ਨੇ ਪੂਰੇ ਕੀਤੇ ਹੋਣਗੇ ਜਾਂ ਨਹੀਂ ਕੀਤੇ ਹੋਣਗੇ, ਉਹ ਬਾਅਦ ਦੀਆਂ ਚੀਜ਼ਾਂ ਨੇ। ਸਭ ਤੋਂ ਪਹਿਲਾਂ ਗੱਲ ਕਰੀਏ ਵੀ BJP ਨੂੰ ਕਿੰਨਾ ਕੁ ਦੇਖਣ ਨੂੰ ਮਿਲਿਆ ਫਰਕ, ਕਿਉਂਕਿ ਇੱਕ ਪਾਸੇ ਜੇਕਰ ਗੱਲ ਕਰ ਲਈਏ ਸੀਟ ਤਾਂ ਨਹੀਂ ਕੋਈ ਆਈ, ਉਹ ਅਲੱਗ ਚੀਜ਼ ਹੈ, ਕਿਉਂਕਿ ਇੱਕ ਵਾਰ ਪਹਿਲੀ ਵਾਰ ਲੜੀ ਹੈ, ਲੋਕਾਂ ਦੇ ਵਿੱਚ ਵੀ ਕਾਫੀ ਉਤਸ਼ਾਹ ਸੀ, ਤੁਹਾਡੇ ਵਰਕਰਾਂ ਦੇ ਵਿੱਚ ਵੀ ਕਾਫੀ ਉਤਸ਼ਾਹ ਦੇਖਣ ਨੂੰ ਮਿਲਿਆ। ਸੋ ਹਰੇਕ ਕੈਂਡੀਡੇਟ ਜਿਹੜਾ 1 ਲੱਖ ਤੋਂ ਉੱਪਰ ਹੀ ਗਿਆ ਲਗਭਗ। ਸੋ ਉਹਨਾਂ ਦੇ ਵਿੱਚ ਤੁਸੀਂ BJP ਦੀ ਜਿੱਤ ਮੰਨਦੇ ਹੋ ਜਾਂ ਹਾਰ ਮੰਨਦੇ ਹੋ, ਜਾਂ ਫਿਰ ਕਿਵੇਂ ਦੇਖਦੇ ਹੋ ਸਾਰਾ ਪ੍ਰਤੀਕਿਰਿਆ?
ਦੇਖੋ, ਅਸੀਂ ਜੇ ਕੰਪੈਰੀਟਿਵ ਐਨਾਲਿਸਿਸ ਦੇਖੀਏ, ਅੰਮ੍ਰਿਤਸਰ ਲੋਕ ਸਭਾ 'ਚ ਜਿਹੜੀਆਂ 9 ਵਿਧਾਨ ਸਭਾ ਆਉਂਦੀਆਂ, ਉਹਦਾ ਸਾਨੂੰ 52,000 ਵੋਟ ਪਈ ਸੀਗੀ 2022 'ਚ। ਇਸ ਵਾਰ ਸਾਨੂੰ ਉੱਥੇ ਪਈ ਹੈ 2 ਲੱਖ ਵੋਟ ਪਈ ਹੈ। ਇਹਦਾ ਮਤਲਬ 1,55,000 ਦਾ ਸਾਡਾ ਉੱਥੇ ਇਨਕਰੀਜ਼ ਹੋਇਆ। ਇਸ ਤਰ੍ਹਾਂ ਹੀ ਅਨੰਦਪੁਰ ਸਾਹਿਬ ਲੋਕ ਸਭਾ ਦੇ ਸਾਡੀ 93,000 ਵੋਟ ਵਧੀ ਹੈ। ਬਠਿੰਡਾ ਲੋਕ ਸਭਾ 'ਚ 80,000 ਵਧੀ ਹੈ। ਫਰੀਦਕੋਟ 'ਚ 1,01,000 ਵਧੀ ਹੈ। ਫਤਿਹਗੜ੍ਹ 'ਚ 72,000 ਵਧੀ ਹੈ। ਫਿਰੋਜ਼ਪੁਰ ਦੇ ਅੰਦਰ 1,10,000 ਵੋਟ ਸ਼ੇਅਰ BJP ਦਾ ਵਧਿਆ। ਗੁਰਦਾਸਪੁਰ ਦੇ ਅੰਦਰ 1,21,000 ਵੋਟ ਸ਼ੇਅਰ ਵਧਿਆ। ਹੁਸ਼ਿਆਰਪੁਰ ਦੇ ਅੰਦਰ 74,000 ਸਾਡਾ ਲੋਕ ਵੋਟ ਸ਼ੇਅਰ ਵਧਿਆ। ਜਲੰਧਰ ਲੋਕ ਸਭਾ 'ਚ 90,000 ਸਾਡਾ ਵੋਟ ਸ਼ੇਅਰ ਇਨਕਰੀਜ਼ ਹੋਇਆ। ਖਡੂਰ ਸਾਹਿਬ ਲੋਕ ਸਭਾ 'ਚ ਸਾਡਾ ਜਿੱਥੇ ਮਤਲਬ ਸਾਨੂੰ ਰਿਜੈਕਟ ਕਰਦੇ ਨੇ, ਠੀਕ ਹੈ ਨਾ, ਉੱਥੇ ਵੀ ਸਾਡਾ 69,000 ਵੋਟ ਸ਼ੇਅਰ ਵਧ ਗਿਆ। ਇਸ ਤਰ੍ਹਾਂ ਹੀ ਲੁਧਿਆਣਾ ਦੇ ਅੰਦਰ ਜਿਹੜਾ ਹੈਗਾ ਸਾਡਾ ਵੋਟ ਸ਼ੇਅਰ 1.5 ਲੱਖ ਵਧਿਆ। ਪਟਿਆਲੇ 'ਚ 1,60,000 ਵਧਿਆ। ਇੱਕ ਸੰਗਰੂਰ ਲੋਕ ਸਭਾ ਹੈ ਜਿੱਥੇ ਅਸੀਂ 12,376 ਵੋਟ ਜਿਹੜਾ ਹੈ ਸਾਡਾ ਵੋਟ ਸ਼ੇਅਰ ਮਾਈਨਸ ਹੋਇਆ। ਇਹਦਾ ਮਤਲਬ 13 ਵਿੱਚੋਂ 12 ਲੋਕ ਸਭਾ ਦੇ ਅੰਦਰ ਭਾਰਤੀ ਜਨਤਾ ਪਾਰਟੀ ਦਾ ਵੋਟ ਸ਼ੇਅਰ ਇਨਕਰੀਜ਼ ਹੋਇਆ। ਜੇ ਤੁਸੀਂ ਮੈਨੂੰ ਕਹੋ ਤਾਂ ਮੈਂ ਆਮ ਆਦਮੀ ਪਾਰਟੀ ਬਾਰੇ ਵੀ ਐਨਾਲਿਸਿਸ ਦੇ ਦੇਣਾ ਕਿ ਕਿੰਨਾ ਕਿੰਨਾ ਵੋਟ ਸ਼ੇਅਰ ਡਿੱਗਿਆ। ਜੇ ਆਮ ਆਦਮੀ ਪਾਰਟੀ ਦੇ ਦੇਖੋ ਤੇ ਅੰਮ੍ਰਿਤਸਰ ਦੇ ਅੰਦਰ 1,70,000 ਵੋਟ ਸ਼ੇਅਰ ਉਹਨਾਂ ਦਾ ਘਟਿਆ। ਜੇ ਤੁਸੀਂ ਅਨੰਦਪੁਰ ਦੇਖੋਗੇ, 1,87,000 ਉਹਨਾਂ ਦਾ ਵੋਟ ਸ਼ੇਅਰ ਘਟਿਆ। ਜੇ ਤੁਸੀਂ ਬਠਿੰਡੇ ਦੀ ਗੱਲ, 3,55,000 ਉਹਨਾਂ ਦਾ ਵੋਟ ਸ਼ੇਅਰ ਘਟਿਆ। ਤੇ ਜੇ ਫਰੀਦਕੋਟ ਦੀ ਗੱਲ ਕਰੋਗੇ, 2,87,000 ਉਹਨਾਂ ਦਾ ਵੋਟ ਸ਼ੇਅਰ ਘਟਿਆ। ਤੇ ਜੇ ਫਤਿਹਗੜ੍ਹ ਦੀ ਗੱਲ ਕਰੋਗੇ, ਆਮ ਆਦਮੀ ਪਾਰਟੀ ਦਾ 2,17,000 ਵੋਟ ਸ਼ੇਅਰ ਘਟਿਆ। ਤੇ ਆਮ ਆਦਮੀ ਪਾਰਟੀ ਦਾ ਫਿਰੋਜ਼ਪੁਰ ਚ 2,96,000 ਵੋਟ ਸ਼ੇਅਰ ਘਟਿਆ।
ਜੋਸ਼ੀ ਜੀ, ਲਗਾਤਾਰ ਫਿਗਰ ਜਿਹੜੀਆਂ ਨੇ 3-3 ਲੱਖ ਦੇ ਲਾਗੇ ਚਾਗੇ ਪਹੁੰਚ ਰਹੀਆਂ, 2-2.5 ਲੱਖ ਤੋਂ ਉੱਪਰ ਜਾ ਰਹੀਆਂ। ਸੋ ਕੀ ਲੱਗਦਾ ਵੀ ਮੌਜੂਦਾ ਸਰਕਾਰ ਜਿਹੜੀ ਹੈ, 4 MP ਵੀ ਇਹਨਾਂ ਦੇ ਹਾਰ ਗਏ, ਮੌਜੂਦਾ ਜਿਹੜੇ ਮੰਤਰੀ ਬਣਾਏ ਹੋਏ ਸੀਗੇ ਉਹ ਵੀ ਹਾਰ ਗਏ, ਤਿੰਨ ਵਿਧਾਇਕ ਵੀ ਹਾਰੇ। ਸੋ ਕੀ ਲੱਗਦਾ ਹੈ ਵੀ ਲੋਕਾਂ ਨੂੰ ਮਨਾਂ ਦੇ ਵਿੱਚ ਕੀ ਹੈ? ਕਿਉਂਕਿ ਲੋਕ ਜਿਸ ਤਰੀਕੇ ਦੇ ਨਾਲ ਰੋਡ ਸ਼ੋਅ ਕਰਦੇ ਸੀ, ਇਹਨਾਂ ਦਾ ਇਹੀ ਕਹਿਣਾ ਵੀ 13 ਸੀਟਾਂ ਹੀ ਜਿੱਤਾਂਗੇ, 13-0 ਦੇ ਨਾਲ ਜਿੱਤਾਂਗੇ, ਹੋਰ ਕਿਸੇ ਪਾਰਟੀ ਦੇ ਨਹੀਂ ਹੁੰਦੀ। ਕੀ ਕਾਰਨ ਰਹੇ ਨੇ ਤੁਹਾਡੀ ਪਾਰਟੀ ਦੇ ਅਲੱਗ 'ਚ, ਇਹਨਾਂ ਦੇ ਕੀ ਕਾਰਨ ਰਹੇ ਨੇ?
ਦੇਖੋ, ਲੋਕਾਂ ਨਾਲ ਵਾਅਦੇ ਕਰਨੇ ਆਸਾਨ ਨੇ, ਪੂਰੇ ਕਰਨ ਵਾਸਤੇ ਤੁਹਾਨੂੰ ਸੂਬਾ ਸਰਕਾਰ ਕੋਲ ਉਨਾ ਬਜਟ ਹੋਣਾ ਚਾਹੀਦਾ ਹੈ। ਭਗਵੰਤ ਮਾਨ ਸਾਹਿਬ, ਅਰਵਿੰਦ ਕੇਜਰੀਵਾਲ ਜੀ ਜ਼ਿਆਦਾ ਵੱਡੇ ਜ਼ਿੰਮੇਵਾਰ ਨਹੀਂ, ਤਾਂ ਅਰਵਿੰਦ ਕੇਜਰੀਵਾਲ ਜੀ ਕੈਂਪੇਨ ਲੀਡ ਕਰ ਰਹੇ ਸੀਗੇ। ਆਮ ਆਦਮੀ ਪਾਰਟੀ ਦੇ ਕੇਜਰੀਵਾਲ ਸਾਹਿਬ ਨੇ ਹਰ ਤਰ੍ਹਾਂ ਦੇ ਵਾਅਦੇ ਕਰਤੇ ਤਾਂ ਕਿ ਹਰ ਵਰਗ ਜਿਹੜਾ ਹੈ ਉਹਨਾਂ ਨੂੰ ਵੋਟ ਪਾ ਜਾਵੇ।
ਤੇ ਹਰ ਵਰਗ ਨੇ ਉਹਨਾਂ ਨੂੰ ਵੋਟ ਪਾਤੀ, ਪਰ ਹੁਣ ਹਰ ਵਰਗ ਜਿਹੜਾ ਹੈਗਾ ਆਪਣੀਆਂ ਜਿਹੜੀ ਵਾਅਦੇ ਸੀ ਉਹ ਵਫਾ ਕਰੋ, ਇਹੋ ਜਿਹੀ ਮੰਗ ਕਰ ਰਿਹਾ। ਜਦ 2 ਸਾਲ 'ਚ ਨਹੀਂ ਕਰ ਪਾਏ, ਉਹ ਨਿਰਾਸ਼ ਹੋ ਰਿਹਾ। ਤੁਹਾਡੇ ਕੋਲ ਕਈ ਵੀਡੀਓ ਆਏ ਕਿ punjab ਦੇ ਅੰਦਰ ਜਿਹੜਾ ਹੈਗਾ, ਜੇ ਗੁਰਮੀਤ ਖੁੱਡੀਆਂ ਹੋ ਗਿਆ ਜਾਂ ਇਸ ਵਿੱਚ ਸਾਡੇ ਮੀਤ ਹੇਅਰ ਹੋ ਗਿਆ ਕਿ ਜਾਂ ਕੀ ਨਾਮ ਆਪਣਾ ਜਿਹੜੇ ਆ ਉਹ ਕਮੇਡੀਅਨ ਨੇ, ਸਿੰਗਰ ਵੀ ਨੇ, ਉਹਨਾਂ ਦੇ ਕਨਸਟੀਚੁਐਂਸੀ ਫਰੀਦਕੋਟ ਹੋ ਗਈ, ਕਰਮਜੀਤ ਅਨਮੋਲ ਜੀ, ਉੱਥੇ ਜਿਹੜਾ ਹੈਗਾ ਲੋਕ ਮੰਗ ਰਹੇ ਨੇ, ਮਾਤਾ ਭੈਣਾਂ ਮੰਗ ਰਹੀ ਵੀ ਸਾਡਾ 1000 ਰੁਪਇਆ ਪਰ ਮਹੀਨੇ ਕਿੱਥੇ ਹੈ, 24 ਮਹੀਨੇ ਬੀਤ ਕੇ 24,000 ਰੁਪਇਆ ਨਾਲ ਲਿਆਇਓ, ਲੋਕ ਪੁੱਛਦੇ ਪਏ ਨੇ। ਇਸ ਸਭ punjab ਦੇ ਅੰਦਰ ਹਰ ਜਗ੍ਹਾ ਇਹਨੂੰ ਨਸ਼ੇ ਦੇ ਉੱਪਰ ਇਹਨਾਂ ਨੂੰ ਲੋਕਾਂ ਦਾ ਜਿਹੜਾ ਗੁੱਸਾ ਫੇਸ ਕਰਨਾ ਪਿਆ ਤੇ ਲੋਕਾਂ ਨੇ ਜਿਹੜੇ ਵਾਅਦੇ ਕੀਤੇ ਸੀ, ਜਿਹੜੇ ਇਹਨਾਂ ਪੂਰੇ ਨਹੀਂ ਕੀਤੇ, ਜੇ ਬਰਗਾੜੀ ਵਾਲਾ ਮੁੱਦਾ ਸੀ, ਉਹਦੇ ਨਿਆਂ ਦੀ ਗੱਲ ਸੀਗੀ, ਜਿਹੜੇ ਪੂਰੇ ਨਹੀਂ ਕੀਤੇ, ਉਸ ਕਰਕੇ ਲੋਕ ਇਹਨਾਂ ਤੋਂ ਹਟ ਗਏ ਨੇ, ਲੋਕ ਨਿਰਾਸ਼ ਹੋ ਗਏ ਨੇ। ਲੋਕਾਂ ਨੇ ਸ਼੍ਰੋਮਣੀ ਅਕਾਲੀ ਦਲ ਦੇਖਿਆ, ਚਾਹੇ ਭਾਜਪਾ ਨਾਲ ਸੀ, ਪਰ ਸ਼੍ਰੋਮਣੀ ਅਕਾਲੀ ਦਲ ਮੇਨ ਪਾਰਟਨਰ ਬਣਦੇ ਸੀ। ਲੋਕਾਂ ਨੇ ਕਾਂਗਰਸ ਨੂੰ ਦੇਖ ਲਿਆ, ਲੋਕਾਂ ਨੇ ਆਮ ਆਦਮੀ ਪਾਰਟੀ ਨੂੰ ਦੇਖ ਲਿਆ। ਲੋਕ ਹੁਣ BJP ਦੇ ਅੰਦਰ ਜਿਹੜਾ ਹੈ ਬਦਲ ਦੇ ਰੂਪ 'ਚ ਇੱਕ ਨਈ ਆਸ ਦੇਖ ਰਹੇ ਨੇ ਔਰ ਮੈਨੂੰ ਪੂਰੀ ਉਮੀਦ ਹੈ ਕਿ ਅਸੀਂ ਆਪਣੇ ਪ੍ਰਧਾਨ ਜਾਖੜ ਸਾਹਿਬ ਤੇ ਬਾਕੀ ਜਿਹੜਾ ਸਾਡੀ ਲੀਡਰਸ਼ਿਪ ਹੈ punjab ਦੀ, ਉਹਨਾਂ ਦੇ ਅਗਵਾਈ 'ਚ 2 ਸਾਲ ਇੱਕ ਦਮਦਾਰ ਵਿਪਕਸ਼ ਦੀ ਭੂਮਿਕਾ ਅਦਾ ਕਰਦੇ ਹੋਏ, ਲੋਕਾਂ ਦੀ ਆਵਾਜ਼ ਬਣਦੇ ਹੋਏ ਉਭਰਾਂਗੇ ਔਰ 2027 'ਚ ਸਾਨੂੰ punjab ਦੀ ਸੇਵਾ ਕਰਨ ਦਾ ਮੌਕਾ punjab ਦੀ ਜਨਤਾ ਦੇਗੀ।
ਇਹ ਵੀ ਜਾਣਕਾਰੀ ਮਿਲ ਰਹੀ ਹੈ, ਚਰਚਾ ਵੀ ਹੈਗੀ ਹੈ ਵੀ ਮੁੱਖ ਮੰਤਰੀ ਸਾਹਿਬ ਹੁਣ ਆਪਣੀ ਇੰਟੈਲੀਜੈਂਸ ਨੂੰ ਅਗਾਹ ਕਰ ਰਹੇ ਵੀ ਸਾਨੂੰ ਦੱਸੋ ਵੀ ਅਸੀਂ ਕਿਉਂ ਹਾਰੇ ਹਾਂ, ਕਾਰਨ ਪਤਾ ਕਰ ਰਹੇ ਆ, ਮੀਟਿੰਗਸ ਕਰ ਰਹੇ ਨੇ ਸਾਰੇ ਜ਼ਿਲ੍ਹਿਆਂ ਦੇ ਵਿੱਚ, ਵੱਖ-ਵੱਖ ਲੋਕ ਸਭਾ ਹਲਕਿਆਂ ਦੇ ਵਿੱਚ ਮੰਤਰੀਆਂ ਦੇ ਨਾਲ ਮੀਟਿੰਗ ਕਰ ਰਹੇ ਸੀ।
ਮਾਨ ਸਾਹਿਬ, ਅੱਖਾਂ ਬੰਦ ਕਰਕੇ ਆਪਣੇ ਅੰਦਰ ਝਾਤੀ ਮਾਰ ਲਓ, ਆਪਣੇ ਆਪ ਤੋਂ ਪੁੱਛ ਲਓ ਤੁਸੀਂ ਕਿਉਂ ਹਾਰੇ। ਕਿਸੇ ਨੂੰ ਪੁੱਛਣ ਦੀ ਜ਼ਰੂਰਤ ਥੋੜ੍ਹੀ ਹੈ, ਹੈ ਨਾ? ਤੁਸੀਂ ਚੁਟਕਲੇ, ਹੈ ਨਾ, ਤੁਸੀਂ ਮੁਹਾਵਰੇ ਇਹ ਸੁਣਾ ਕੇ, ਚੰਗੀ ਚੰਗੀਆਂ ਗੱਲ ਕਰਕੇ ਥੋੜ੍ਹੀ ਚੋਣਾਂ ਜਿੱਤਦੇ। ਚੋਣਾਂ ਤਾਂ ਤੁਹਾਡੇ ਕਰਮਾਂ ਦੇ ਉੱਪਰ ਹੁੰਦੀ ਹੈ। ਕਰਮ ਸੀਗਾ, ਤੁਸੀਂ ਐਸ ਸੀਐਮ ਵਾਅਦੇ ਪੂਰੇ ਕਰਨੇ ਸੀਗੇ, ਤੁਸੀਂ ਕੋਈ ਵਾਅਦਾ ਨਹੀਂ ਪੂਰਾ ਕੀਤਾ। ਤੁਹਾਡੇ ਲੀਡਰ ਅਰਵਿੰਦ ਕੇਜਰੀਵਾਲ ਜੀ, ਅਰਵਿੰਦ ਕੇਜਰੀਵਾਲ ਜੀ ਜਿਹੜੇ ਤੁਹਾਡੇ ਲੀਡਰ ਨੇ, ਤੁਸੀਂ ਉਹਨਾਂ ਦੀ ਵੀ ਗੱਲਾਂ ਜਿਹੜੀਆਂ punjab 'ਚ ਪੂਰੀਆਂ ਨਹੀਂ ਕੀਤੀਆਂ। ਇਸ ਕਰਕੇ ਲੋਕ ਜਿਹੜੇ ਹੈ ਹੁਣ ਨਿਰਾਸ਼ ਹੋ ਚੁੱਕੇ ਨੇ, ਹਤਾਸ਼ ਹੋ ਚੁੱਕੇ ਨੇ। ਆਪਣੇ ਐਮਐਲਏ, ਆਪਣੇ ਮੰਤਰੀਆਂ 'ਚ ਨਾ ਦੋਸ਼ ਲੱਭੋ, ਦੋਸ਼ ਜੋ ਹੈ ਮੁੱਖ ਮੰਤਰੀ ਸਾਹਿਬ ਆਪ ਜੀ ਦੇ ਅੰਦਰ ਹੈ, ਕਿਉਂਕਿ ਆਪ ਨੇ ਇੱਕ ਵੀ ਵਾਅਦਾ ਜਿਹੜਾ ਕੇਜਰੀਵਾਲ ਸਾਹਿਬ ਦਾ punjab 'ਚ ਪੂਰਾ ਨਹੀਂ ਕੀਤਾ। ਤੇ ਇਸ ਕਰਕੇ ਕਿਸੇ ਹੋਰ ਨੂੰ ਨਾ ਪੁੱਛਿਓ, ਅੱਖਾਂ ਬੰਦ ਕਰ ਆਪਣੇ ਅੰਦਰ ਹੀ ਦੇਖਿਓ।
ਧੰਨਵਾਦ। ਤਾਂ ਆਉਣ ਵਾਲੇ ਸਮੇਂ ਦੇ ਵਿੱਚ 2027 ਚ punjab 'ਚ BJP ਦੀ ਸਰਕਾਰ ਲੈ ਕੇ ਆਉਣ ਦੇ ਜਿਹੜੇ ਰੁਝਾਨ ਨੇ, BJP ਲਗਾਤਾਰ ਇਸ ਬਾਰੇ ਸ਼ੁਰੂ ਤੋਂ ਹੀ ਗੱਲਬਾਤ ਕਰਦੀ ਆਈ ਹੈ, ਚਰਚਾ ਵੀ ਰਹੀ ਹੈ ਔਰ ਇਸੇ ਤੇ ਹੁਣ ਮੀਟਿੰਗਸ ਜਿਹੜੀਆਂ ਨੇ ਉਹ ਵੀ ਸ਼ੁਰੂਆਤ ਕੀਤੇ ਜਾਣਗੇ। ਆਉਣ ਵਾਲੇ ਸਮੇਂ ਦੇ ਵਿੱਚ ਬਾਈ ਇਲੈਕਸ਼ਨ ਵੀ ਹੋਣਗੀਆਂ, ਸੋ ਉਸ ਦੇ ਵਿੱਚ ਦੇਖਦੇ ਹਾਂ ਕਿਹੜੀ ਪਾਰਟੀ ਜਿਹੜੀ ਹੈਗੀ ਆ ਉਹ ਬਾਜ਼ੀ ਮਾਰਦੀ ਹੈ। ਕੈਮਰਾ ਪਰਸਨ ਦੀਪਕ ਦੇ ਨਾਲ ਮਨਜੋਤ ਸਿੰਘ ਕੰਗ, dainiksavera ਟੀਵੀ, ਚੰਡੀਗੜ੍ਹ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।